ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਇਹ ਨਸ਼ਾ ਦੇ ਵਿਰੁੱਧ ਸਪੈਸ਼ਲ ਬਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮਕਦਮੇ ਜੋ ਐਨਡੀपीएस ਦੇ ਅਠ ਮਕਦਮੇ ਐਕਸਾਈਜ਼ ਅਕਤੇ ਔਰ ਆਮ ਜ਼ਕਤੇ ਤਿੰਨ ਮਕਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਬੀਐਸ ਚ ਔਰ ਆਮ ਜ਼ਕਤੇ ਵਿੱਚ ਇਸੇ ਤਰ੍ਹਾਂ ਐਕਸਾਈਜ਼ ਅਕਤੇ ਵਿੱਚ ਗ੍ਰਫਤਾਰੀਆਂ ਹੋਈਆਂ ਨੇ ਸੋ ਅੱਜ ਕੇਂਦਰੀ ਜੇਲ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਦੇ ਪ੍ਰੰਤ ਸਾਰਾ ਬਿਉਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁਕਿਆ ਅਗਲਗ ਮਕਦਮਿਆਂ ਦੀ ਡਿਟੇਲ ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਹਿੱਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਇਹਨਾਂ ਲੰਮਤਾਂ ਤੋਂ ਦੂਰ ਰਹਿਣਾ ਚਾਹੀਦਾ ਤੋ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਵੀ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰੇ ਤਾਂ ਕਿ ਇਹ ਪੜੇ ਬੱਚਿਆਂ ਨੂੰ ਆਪਾਂ ਇਹਨਾਂ ਅਨਾਮਤਾਂ ਤੋਂ ਬਚਾ ਕੇ ਰੱਖੀਏ ਥੈਂਕ ਯੂ ਹਮਾਰਾ ਨਗਰ ਨਹੀਂ ਜੋ ਪ੍ਰੈਜ਼ੈਂਸ ਸਿਸਟਮ ਨੇ ਪ੍ਰੈਜ਼ੈਂਸ ਨਾਰਮਿੰਗ ਬਾਰੇ ਉਸ ਤਰੀਕੇ ਨਾਲ ਗੈਂਗਸਟਰ ਦਾ ਨਸ਼ਾ ਆਦਿ ਵੀ ਬਹੁਤ ਘੱਟ ਸਕਦਾ ਹੈ ਦੇਖੋ ਜੀ ਜੇ ਆਤਵਾਦ ਖਤਮ ਹੋ ਸਕਦਾ ਉਹਦੇ ਉਦੋਂ ਵੀ ਜਨਾਜ਼ਰ ਪੁਲਿਸ ਪਬਲਿਕ ਦੇ ਨਾਲ ਜਦੋਂ ਪੁਲਿਸ ਨਹੀਂ ਪਬਲਿਕ ਸੋਰੀ ਪੁਲਿਸ ਨਾਲ ਨਹੀਂ ਖੜੀ ਜਨਾਜ਼ਰ ਉਹ ਵੀ ਨਹੀਂ ਖਤਮ ਹੋਇਆ ਸੀ ਜਦੋਂ ਪਬਲਿਕ ਉੱਠੀ ਤੇ ਅਤਵਾਦੀ ਖਤਮ ਹੋ ਗਿਆ ਸੀ ਹੁਣ ਤੇ ਸਾਧਨ ਬੜੇ ਨੇ ਧਿਆਨ ਖਟਕਾਉਣ ਵਾਸਤੇ ਹੈ ਜਾਂ ਉਹ ਵੀ ਕੋਈ ਜਿੰਨੀ ਕਿ ਸਾਡੇ ਅੱਜ ਵੀ ਜਲੰਧਰ ਦੇ ਪਲਾਸਟ ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸਦਾਗਰ ਜਿਹੜੇ ਫੜੇ ਨੇ ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਯਾਰ ਦੇ ਵਿੱਚ ਉਹ ਆਪਣੇ ਮਨਸੂਬੇ ਚ ਕਾਬਜ਼ਮ ਰਹੀਦੀ ਹੈ ਕਿਉਂਕਿ ਉਹਨਾਂ ਦਾ ਕੰਮਾ ਗੜਬੜੀ ਫਲਾਉਣਾ ਪੰਜਾਬ ਚ ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਿਨੂੰ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ ਪੁਲਿਸ ਨੂੰ ਡੀਮੋਰੀਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ ਪਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾੜੇ ਚ ਅੰਮ੍ਰਿਤਸਰ ਦੇ ਵਿੱਚ ਉਹ ਸਾਰੇ ਬੰਦੇ ਫੜੇ ਗਏ ਨੇ ਤੇ ਕੱਲ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਕਾਬੂ ਕੀਤਾ ਗਿਆ ਨੇ ਸੋ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ ਕੋਈ ਗੱਲ ਨਹੀਂ ਉਹ ਵੀ ਮਿਲ ਜੇਗਾ ਜੀ ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਆ ਉਹ ਵੀ ਟ੍ਰੇਸ ਕਰ ਲਾਂਗੇ ਜੀ ਪੁਲਿਸ ਦਾ ਡਰ ਤਾਂ ਟੈਂਪੋ ਦਿਨ ਦਿਨ ਗੈਂਗਸਟਰ ਨਸ਼ੇ ਕਿਸੇ ਮੇਰੇ 20 ਜਾਂ ਤੋਂ ਪਲੇ ਹੋ ਸਕਦਾ ਵੱਧ ਤਾਂ ਇਹ ਹੈ ਕਿ ਕਿਤੇ ਵੀ ਸਟੇਪ ਤੇ ਕਰ ਦਿੰਿਆ ਘਟਿਆ ਨਹੀਂ ਇਹਦੇ ਪਹਿਲੇ ਲੋਕੋ ਤੋਂ ਦੁਕਾਨ ਨੂੰ ਲਿਮਟਡ ਜਿਆਦਾ ਪਤਾ ਸੀ ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਹਾ انا ਕਿ ਵੀ ਇਹਦੇ ਚ ਜਿੰਨਾ ਜਰ ਪੀਰੈਂਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਕੋ ਜੰਦਰ ਦੇ ਗਏ ਲੱਗਿਆ ਨਹੀਂ ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ